ਮੈਂ ਅੱਜ ਪਤਾ ਕੀਤਾ, ਪੈਂਹਠ ਪੈਂਹਠ ਹਜ਼ਾਰ ਦੀਆਂ ਗਾਹਾਂ ਟਿਕਟਾਂ ਅੱਗੇ। ਉਸ ਤੋਂ ਬਾਅਦ ਦੇ ਵਿੱਚ ਜਿਹੜੀਆਂ ਸਾਨੂੰ ਤੀਹ ਤੀਹ ਹਜ਼ਾਰ ਦੀ ਫਲਾਈਟ ਆ, ਉਹ ਪੈਂਹਠ ਪੈਂਹਠ ਹਜ਼ਾਰ ਦੀ ਫਲਾਈਟ ਆ ਅੱਗੇ। ਨੈਕਸਟ ਕੋਈ ਮੈਸੇਜ ਨਹੀਂ, ਕਿਸੇ ਨੂੰ ਕੁਛ ਨਹੀਂ ਆ।
ਕੋਈ ਮੈਸੇਜ ਨਹੀਂ ਆਇਆ, ਕੋਈ ਫੋਨ ਨਹੀਂ ਕੀਤਾ। ਇੱਥੇ ਆ ਕੇ ਬੋਰਡ ਲਗਾਤਾ ਜੀ, ਨੋਟਿਸ ਪੜ੍ਹ ਲਓ, ਜਾਓ।
ਬਸ ਇਕੱਲਾ ਨੋਟਿਸ ਪੜ੍ਹ ਲਓ, ਕਿਸੇ ਨਾਲ ਕੋਈ ਗੱਲ ਨਹੀਂ ਆ।
ਨੋਟਿਸ ਪੜ੍ਹ ਲਓ, ਜਾਓ।
ਉਹ ਇਹਨਾਂ ਦਾ ਮੈਨੇਜਰ ਆ ਕੇ ਉਹਦੇ ਨਾਲ ਗੱਲ ਕਰਨ ਨੂੰ ਕਿਹਾ, ਉਹ ਬਾਹਰ ਹੀ ਨਹੀਂ, ਉਹਨਾਂ ਨਾਲ ਗੱਲ ਹੀ ਨਹੀਂ ਕਰਦਾ।
ਕੋਈ ਗੱਲ ਨਹੀਂ ਕਰ ਰਿਹਾ, ਕੋਈ ਬਾਤ ਨਹੀਂ ਕਰ ਰਿਹਾ ਜੀ।
ਕਹਿੰਦਾ ਸਾਡੇ ਕੋਲ ਤਾਂ ਸ਼ਡਿਊਲ ਹੀ ਕੋਈ ਨਹੀਂ ਆ।
ਕੋਈ ਬਾਹਰ ਨਹੀਂ ਆ ਰਿਹਾ, ਨਾ ਕੋਈ ਸੁਣਵਾਈ ਨਹੀਂ ਹੋ ਰਹੀ।
ਨਾ ਗੱਲ ਕਰਦਾ ਕੋਈ ਵੀ ਕਿਸੇ ਬੰਦੇ ਨਾਲ, ਕਿਸੇ ਬੰਦੇ ਦੀ ਸੁਣਵਾਈ ਨਹੀਂ ਆ। ਦਸ ਬੰਦੇ ਆ, ਚਾਰ ਫਲਾਈਟਾਂ ਸਾਡੀਆਂ। ਹੁਣ ਅੱਗੇ ਤੁਸੀਂ ਆਪ ਹਿਸਾਬ ਲਾ ਲਓ, ਵੀਹ ਹਜ਼ਾਰ ਰੁਪਏ ਦੀ ਗੱਡੀਆਂ ਚਾਰ ਕਰਕੇ ਲੈ ਕੇ ਆਏ।
ਨਾਲ ਬੱਚੇ ਆ ਜੀ, ਕਿੰਨੇ ਪਰੇਸ਼ਾਨ ਹੋ ਰਹੇ। ਉਹ ਦੇਖੋ ਜੀ, ਬੱਚੇ ਆ ਨਾਲ, ਫੈਮਿਲੀ ਕਿੰਨੀ ਪਰੇਸ਼ਾਨ ਹੋ ਰਹੀ ਹੈ। ਛੋਟੇ ਛੋਟੇ ਬੱਚੇ ਨਾਲ ਬੱਚੇ ਆ ਜੀ,
ਉਹ ਚਾਰ ਵਿਚਾਰੇ ਬੱਚੇ ਆ ਉਹਦੇ ਨਾਲ ਆ, ਉਹ ਵਿਚਾਰੇ ਉਹ ਦੇਖ ਲਾ ਕਿਹੜੇ ਦੁੱਧ ਪਿਉਂਦੇ, ਕੀ ਕਰਦੇ ਆ, ਕੀ ਹਾਲਾਤ ਆ ਉੱਥੇ। ਨਾ ਕੋਈ ਦੁੱਧ ਦਾ, ਨਾ ਕੋਈ ਚਾਹ ਦਾ ਕੋਈ ਪ੍ਰਬੰਧ ਨਹੀਂ, ਕੋਈ ਹੋਟਲ ਦਾ ਨਹੀਂ ਇਹਨਾਂ ਕੋਲ ਅਰੇਂਜਮੈਂਟ।
ਕੋਈ ਗੱਲ ਨਹੀਂ ਸੁਣ ਰਿਹਾ ਜੀ।
ਕੋਈ ਦੱਸਿਆ ਨਹੀਂ ਕੁਛ ਵੀ ਅੱਗੇ ਕਿਆ ਪ੍ਰੋਗਰਾਮ, ਕੋਈ ਦੱਸ ਰਿਹਾ।
ਗੱਲ ਨਹੀਂ ਸੁਣਦਾ, ਬਾਹਰ ਚੱਲ ਜਾਂਦਾ ਸਾਰੇ।
ਠੀਕ ਆ।
ਵੀਰੇ, ਮੇਰਾ ਨਾਮ ਸਤਵੰਤ ਹੈ, ਮੈਂ ਲੁਧਿਆਣੇ ਦਾ ਰਹਿਣ ਵਾਲਾ, ਠੀਕ ਹੈ। ਮੇਰੇ ਕੋਲ ਟਿਕਟ ਆ ਏਅਰ ਇੰਡੀਆ ਦੀ ਤੇ ਸਾਨੂੰ ਇਹਨਾਂ ਨੇ ਕੋਈ ਇਨਫੋਰਮ ਨਹੀਂ ਕੀਤਾ ਵੀ ਤੁਹਾਡੀ ਕੋਈ ਫਲਾਈਟ ਕੈਂਸਲ ਹੋ ਰਹੀ ਹੈ ਵੈਦਰ ਕਰਕੇ। ਸਾਨੂੰ ਇਹਨਾਂ ਨੇ ਸਿਰਫ ਅੱਧਾ ਘੰਟਾ ਪਹਿਲਾਂ ਇਨਫੋਰਮ ਕਰਤਾ ਵੀ ਤੁਹਾਡੀ ਫਲਾਈਟ ਕੈਂਸਲ ਆ, ਜਦ ਕਿ ਬੋਰਡਿੰਗ ਟਾਈਮ ਦਾ ਜਿਹੜਾ ਬੋਰਡਿੰਗ ਦਾ ਟਾਈਮ ਹੁੰਦਾ ਨਾ ਵੀਰੇ, ਫਲਾਈਟ ਤੋਂ ਦੋ ਘੰਟੇ ਪਹਿਲਾਂ ਆਪਾਂ ਐਂਟਰ ਕਰਨਾ ਹੁੰਦਾ, ਕਿਉਂਕਿ ਆਪਾਂ ਵੀਰੇ ਬਹੁਤ ਪ੍ਰੋਸੀਜਰ ਹੁੰਦਾ। ਅਸੀਂ ਇਹਨਾਂ ਨੂੰ ਲਗੇਜ ਜਮ੍ਹਾਂ ਕਰਾਉਣੇ ਆ, ਬੋਰਡਿੰਗ ਪਾਸ ਲੈਣਾ, ਤਾਂ ਜਾ ਕੇ ਸਾਡੀ ਇਮੀਗ੍ਰੇਸ਼ਨ ਹੋਣੀ ਆ। ਤੁਸੀਂ ਅੱਧਾ ਘੰਟਾ ਪਹਿਲਾਂ ਸਾਨੂੰ ਮੈਸੇਜ ਕਰ ਰਹੇ ਹੋ, ਅੱਧੇ ਘੰਟੇ 'ਚ ਕੀ ਹੋ ਜਾਊਗਾ? ਅਸੀਂ ਜਦ ਇਹਨਾਂ ਦੇ ਇੱਥੇ ਸਰਵਿਸ ਸੈਂਟਰ ਦੇ ਵਿੱਚ ਪਹੁੰਚੇ, ਜਿਹੜਾ ਇਹਨਾਂ ਦਾ ਇੱਥੇ ਬਣਿਆ ਹੋਇਆ, ਉਹ ਸਾਨੂੰ ਕਹਿੰਦੇ ਰਿਫੰਡ ਲੈ ਲਓ। ਰਿਫੰਡ ਦਾ ਬ੍ਰਦਰ ਅਸੀਂ ਕੀ ਕਰਾਂਗੇ? ਸਾਡੇ ਬਿਜ਼ਨਸ ਆ ਉੱਥੇ, ਮੇਰੇ ਖੁਦ ਦੀ ਟਰਾਂਸਪੋਰਟ ਆ ਉੱਥੇ, ਸਾਡਾ ਐਡਾ ਬਿਜ਼ਨਸ ਚੱਲ ਰਿਹਾ ਵਾ, ਅਸੀਂ ਇੰਨੇ ਕੰਪਨੀ ਨਾਲ ਉੱਥੇ ਕੰਮ ਕਰ ਰਹੇ ਹਾਂ। ਜਦ ਕਿ ਉੱਥੋਂ ਅਦਰ ਫਲਾਈਟਾਂ, ਸਪਾਈਸ ਜੈਟ ਹੋ ਗਈ ਸਰ ਜੀ, ਇੰਡੀਗੋ ਹੋ ਗਈ, ਜਦ ਉਹ ਆ ਜਾ ਰਹੀਆਂ ਵਾ, ਇਹਨਾਂ ਦੀ ਫਲਾਈਟ ਨੂੰ ਕੀ ਪ੍ਰੋਬਲਮ? ਜਦ ਮੈਂ ਇਹਨਾਂ ਦੇ ਮੈਨੇਜਰ ਨਾਲ ਗੱਲ ਕੀਤੀ, ਮੈਂ ਕਿਹਾ ਠੀਕ ਆ, ਅਗਰ ਤੈਨੂੰ ਕੋਈ ਪ੍ਰੋਬਲਮ ਆ, ਤੂੰ ਸਾਨੂੰ ਜਿਹੜੀ ਕੱਲ੍ਹ ਜਿਹਨੂੰ ਤੂੰ ਅੱਜ ਜਿਹੜੇ ਬੰਦੇ ਭੇਜ ਰਿਹਾ ਜਾਂ ਅੱਜ ਦੀ ਡੇਟ ਦੇ ਤੇਰੇ ਕੋਲ ਟਿਕਟਾਂ, ਤੂੰ ਉਹਨੂੰ ਨੈਕਸਟ ਡੇ ਕਰਦੇ, ਸਾਨੂੰ ਦੇ ਅੱਜ ਦੀਆਂ ਟਿਕਟਾਂ, ਤੂੰ ਇੱਕ ਸ਼ਡਿਊਲ ਵਾਈਜ਼ ਚੱਲ। ਕਹਿੰਦਾ ਨਹੀਂ, ਮੈਂ ਉੱਦਾਂ ਨਹੀਂ ਕਰ ਸਕਦਾ, ਅਗਰ ਤੁਸੀਂ ਰਿਫੰਡ ਲੈਣਾ ਤਾਂ ਪੈਸੇ ਆਪਣੇ ਵਾਪਸ ਲੈ ਲਓ। ਸਰ, ਅਸੀਂ ਪੈਸੇ ਲੈ ਕੇ ਕੀ ਕਰਾਂਗੇ? ਜੇ ਅਸੀਂ ਐਕਸਪੋਜ਼ ਕਰੋ ਤਾਂ ਤੀਹ ਹਜ਼ਾਰ ਲੈ ਵੀ ਲਿਆ, ਮੈਨੂੰ ਇਹ ਨੈਕਸਟ ਪੈਂਹਠ ਹਜ਼ਾਰ ਦੀ ਦੇ ਰਹੇ ਆ, ਤੇ ਤੁਸੀਂ ਦੱਸੋ ਮੈਂ ਪੈਂਹਠ ਹਜ਼ਾਰ ਭਰੂੰਗਾ? ਜ਼ਿਆਦਾ ਸਾਨੂੰ ਦੱਸੇ ਨਾ, ਜਾਂ ਇੰਨੀਆਂ ਪਲੇਨਾਂ ਜਾ ਰਹੇ ਆ, ਇੰਨੇ ਪਲੇਨ ਜਾ ਰਹੇ, ਕਿਸੇ 'ਚ ਵੀ ਹਰੇਕ ਬੰਦੇ ਨੂੰ ਦੋ ਦੋ ਚਾਰ ਚਾਰ ਨੂੰ ਐਡਜਸਟ ਕਰਕੇ ਭੇਜਣ। ਇਹ ਸਰ ਏਅਰਲਾਈਨ ਦੇ ਹੁੰਦੇ ਆ। ਜਦੋਂ ਵੀ ਆਪਾਂ ਕੋਈ ਟਿਕਟ ਲੈਂਦੇ ਆ ਨਾ, ਇਹ ਸਾਰੀ ਰਿਸਪੌਂਸਿਬਿਲਟੀ ਉਸ ਦੀ ਹੁੰਦੀ ਹੈ। ਜਦੋਂ ਆਪਾਂ ਕੋਈ ਵੀ ਬਿਜ਼ਨਸ ਕਰਦੇ ਆ, ਉਹ ਜਿੰਨਾ ਆਪਾਂ ਕਰਦੇ ਆ, ਜਿੰਨਾ ਡੀਲ ਕਰਦੇ ਆ, ਜੋ ਵੀ ਫੈਸਿਲਿਟੀ ਦੇਣੀ ਆ, ਸਾਰੀ ਰਿਸਪੌਂਸਿਬਿਲਟੀ ਉਹਨਾਂ ਦੀ ਹੁੰਦੀ ਆ। ਨਾ ਇੰਨੇ ਬੰਦੇ ਖੜੇ ਆ, ਕਿਸੇ ਬੰਦੇ ਨੂੰ ਕੋਈ ਚਾਹ ਪਾਣੀ ਦਾ ਅਰੇਂਜ ਹੈਗਾ? ਜਦ ਕਿ ਸਰ ਇੱਕ ਜਿਹੜੀ ਏਅਰਲਾਈਨ ਹੁੰਦੀ ਹੈ ਨਾ, ਏਅਰਲਾਈਨ ਦੇ ਵਿੱਚ ਅਗਰ ਕੋਈ ਵੀ ਤੁਹਾਡੀ ਡਿਲੇ ਹੁੰਦਾ ਜਾਂ ਕੋਈ ਵੀ ਹੁੰਦਾ, ਬਕਾਇਦਾ ਏਅਰਪੋਰਟ ਦੇ ਅੰਦਰ ਇੱਕ ਜਗ੍ਹਾ ਬਣੀ ਹੋਈ ਆ ਤੇ ਸਾਨੂੰ ਉੱਥੇ ਸਾਰੀ ਸਟੇ ਦੇਣ। ਜਿੰਨੇ ਦਿਨ ਅਸੀਂ ਇੱਥੇ ਰਹਿਣਾ, ਸਾਡਾ ਰਹਿਣ ਖਾਣ ਦਾ ਜੋ ਵੀ ਖਰਚਾ ਹੈ ਏਅਰਲਾਈਨ ਪੇ ਕਰੂਗੀ। ਇਹ ਇੱਕ ਏਅਰਲਾਈਨ ਦੇ ਰੂਲ ਹੁੰਦੇ ਆ ਬ੍ਰਦਰ। ਤੇ ਇਹ ਤਾਂ ਇਹਨਾਂ ਦੇ ਮੈਨੇਜਰ ਨਾਲ ਬ੍ਰਦਰ ਸਾਡੀ ਗੱਲ ਹੋਈ ਸੀ।
ਕੋਈ ਅਧਿਕਾਰੀ ਦੇ ਨਾਲ ਗੱਲਬਾਤ ਹੋਈ ਹੈ?
ਉਹਨੂੰ ਮੈਂ ਕਿਹਾ ਤੂੰ ਪਹਿਲੀ ਗੱਲ ਤਾਂ ਸਾਡੇ ਨਾਲ ਖੜ ਕੇ ਗੱਲ ਕਰ, ਅਸੀਂ ਤੇਰੇ ਨਾਲ ਗੱਲ ਕਰ ਰਹੇ ਹਾਂ ਨਾ ਇੱਕ ਵਧੀਆ ਤਰੀਕੇ ਨਾਲ, ਤੂੰ ਸਾਡੇ ਨਾਲ ਗੱਲ ਕਰ। ਉਹ ਕਹਿੰਦਾ ਮੇਰੇ ਕੋਲ ਆਪਸ਼ਨਾਂ ਹੀ ਦੋ ਆ, ਵੀ ਜਾਂ ਤੂੰ ਆਪਣੇ ਪੈਸੇ ਲੈ ਲੈ। ਮੈਂ ਕਿਹਾ ਠੀਕ ਆ, ਅਗਰ ਤੂੰ ਰਿਫੰਡ ਕਰਨਾ ਫਿਰ ਮੈਨੂੰ ਡਬਲ ਕਰ।
ਆਪਾਂ ਕੋਈ ਵੀ ਅਗਰ ਕਿਸੇ ਦਾ ਨੁਕਸਾਨ ਕਰਦੇ ਹਾਂ ਤਾਂ ਆਪਾਂ ਨੂੰ ਜਿਹੜੇ ਪੈਸੇ ਉਹ ਡਬਲ ਪੇ ਕਰਨੇ ਪੈਂਦੇ ਆ। ਅਸੀਂ ਵੀ ਅਗਰ ਕਿਸੇ ਦਾ ਨੁਕਸਾਨ ਕਰਦੇ ਨਾ ਸਰ ਉੱਤੇ, ਸਾਨੂੰ ਵੀ ਪੈਸੇ ਡਬਲ ਪੇ ਕਰਨੇ ਪੈਂਦੇ ਆ। ਕਹਿੰਦਾ ਨਹੀਂ, ਅਸੀਂ ਡਬਲ ਪੇ ਨਹੀਂ ਕਰਨੇ। ਮੈਂ ਕਿਹਾ ਡਬਲ ਪੇ ਨਹੀਂ ਕਰਨੇ, ਠੀਕ ਆ, ਤੂੰ ਰੀਸ਼ਡਿਊਲ ਕਰ ਦੇ। ਤੂੰ ਅੱਜ ਦੀ ਨਹੀਂ ਕਰਨੀ, ਤੂੰ ਕੱਲ੍ਹ ਦੀ ਕਰ ਦੇ। ਰੀਸ਼ਡਿਊਲ ਕਰਕੇ ਸਾਨੂੰ ਟਿਕਟਾਂ ਦੇ ਸਾਰਿਆਂ ਨੂੰ। ਕਹਿੰਦਾ ਮੈਂ ਕੱਲ੍ਹ ਦੀ ਨਹੀਂ ਕਰ ਸਕਦਾ, ਜਿਹੜੀ ਮੈਨੂੰ ਇਸ਼ੂ ਹੋਊਗੀ ਡੇਟ, ਐਕਸਪੋਜ਼ ਕਰੋ ਉਹਨੂੰ ਦਸ ਦਿਨ ਬਾਅਦ ਦੀ ਇਸ਼ੂ ਹੋਈ ਹੈ ਡੇਟ। ਉਹ ਦਸ ਦਿਨ ਜਿਹੜਾ ਅਸੀਂ ਉੱਥੇ ਰਹਿਣਾ, ਇੰਨੇ ਬੰਦੇ ਆਏ ਹੋਏ ਆ, ਇਹਨਾਂ ਦਾ ਖਰਚਾ ਕੌਣ ਚੱਕੇਗਾ? ਅਸੀਂ ਆਪਣੇ ਘਰੋਂ ਆਏ ਆ, ਟਰੈਵਲ ਕਰਕੇ ਆਏ ਆ, ਉਹਦੀ ਫੀਸ, ਇੰਨਾ ਕੁਛ ਆਉਣ ਜਾਣ ਦਾ ਖਰਚਾ ਉਹ ਕੌਣ ਪੇ ਕਰੇਗਾ? ਜਦ ਕਿ ਏਅਰਲਾਈਨ ਦੀ ਰਿਸਪੌਂਸਿਬਿਲਟੀ ਆ ਬ੍ਰਦਰ ਇਹ ਚੀਜ਼ ਕਿ ਅਗਰ ਏਅਰਲਾਈਨ ਦੀ ਕੋਈ ਵੀ ਇਸ਼ੂ ਕਰਕੇ ਫਲਾਈਟ ਕੈਂਸਲ ਹੁੰਦੀ ਆ ਤਾਂ ਇਹ ਜੋ ਵੀ ਸਾਡਾ ਸਟੇ ਦਾ ਉਰੇ ਖਰਚਾ ਉਹ ਏਅਰਲਾਈਨ ਚੱਕੇ।
ਟੋਟਲ ਕਿੰਨੇ ਜਾਣੇ ਜੇ ਤੁਸੀਂ?
ਵੀਰੇ, ਘੱਟੋ ਘੱਟ ਮੇਰੇ ਹਿਸਾਬ ਨਾਲ ਪੈਂਤੀ ਤੋਂ ਚਾਲੀ ਜਣੇ ਹੈਗੇ ਆ ਜਿਨ੍ਹਾਂ ਨੇ ਦੁਬਈ ਜਾਣਾ।
ਪੰਜਾਹ ਪਰਸਨ ਹੋਣੇ ਆ
ਉਹਦੇ ਵਿੱਚੋਂ ਦਸ ਤੋਂ ਪੰਦਰਾਂ ਜਣੇ ਇਦਾਂ ਦੇ ਵੀ ਬੈਠੇ ਆ ਜਿਨ੍ਹਾਂ ਨੇ ਸਟੇ ਕਰਕੇ ਗਾਂਹ ਕੈਨੇਡਾ ਜਾਣਾ।
ਜਿਹੜੇ ਸਟੇ ਆ, ਗਾਂਹ ਕੈਨੇਡਾ ਜਾਣਾ ਉਹਨਾਂ ਨੇ।
ਤੇ ਜਿਨ੍ਹਾਂ ਨੇ ਕੈਨੇਡਾ ਜਾਣਾ ਨਾ ਵੀਰੇ, ਕੈਨੇਡਾ ਦੀ ਟਿਕਟ ਵਨ ਸਾਈਡ ਦੀ ਦੋ ਦੋ ਲੱਖ ਰੁਪਏ ਦੀ ਆ।
ਆਹ ਦੇਖੋ ਭਾਜੀ, ਹੁਣ ਕੈਮਰਾ ਘੁਮਾਇਓ। ਆਹ ਦੇਖੋ ਭਾਜੀ, ਪਲੀਜ਼ ਕੈਮਰਾ ਘੁਮਾਇਓ।
ਹਾਂ, ਠੀਕ ਆ, ਵਨ ਸਾਈਡ ਦੀ ਦੋ ਦੋ ਲੱਖ ਰੁਪਏ ਦੀ ਇਹਨਾਂ ਦੀ ਟਿਕਟ ਆ ਵੀਰੇ ਵਨ ਸਾਈਡ ਦੀ।
ਆਹ ਇੰਦੀ ਸਟੇ ਆ।
ਤਾਂ ਸੋਚੋ ਵੀਰੇ, ਜੇ ਇਹਨੇ ਦਸ ਜਣੇ ਨੇ ਵੀ ਜਾਣਾ ਤਾਂ ਵੀਹ ਲੱਖ ਰੁਪਏ ਹੋ ਗਿਆ ਵੀਰੇ।